ਤਪਾ ਮੰਡੀ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਰਵਾ ਚੌਥ ਵਾਲੇ ਦਿਨ ਮਹਿਲਾ ਜਿਹੜੀ ਆਪਣੀ ਸਹੇਲੀਆਂ ਦੇ ਨਾਲ DJ ਦੇ ਉੱਪਰ ਨੱਚ ਰਹੀ ਹੁੰਦੀ ਹੈ, ਪਰ ਇਸੇ ਦੌਰਾਨ ਅਚਾਨਕ ਡਿੱਗ ਜਾਂਦੀ ਹੈ ਤੇ ਕੁਝ ਦੇਰ ਬਾਅਦ ਉਸ ਨੂੰ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਡਾਕਟਰਾਂ ਦੇ ਵੱਲੋਂ ਪੁਸ਼ਟੀ ਕੀਤੀ ਜਾਂਦੀ ਹੈ ਕਿ ਉਸ ਨੂੰ ਨੱਚਦਿਆਂ ਹੀ ਹਾਰਟ ਅਟੈਕ ਆ ਗਿਆ ਔਰ ਇਸੇ ਦਿਲ ਦਾ ਦੌਰਾ ਪੈਣ ਦੇ ਕਾਰਨ ਉਸ ਦੀ ਜਾਨ ਚਲੇ ਗਈ ਹੈ। ਤਾਂ ਤਪਾ ਮੰਡੀ ਦੇ ਵਿੱਚ ਇਸ ਵੇਲੇ ਸੋਗ ਦੀ ਲਹਿਰ ਹੈ, ਕਿਉਂਕਿ ਕਰਵਾ ਚੌਥ ਵਾਲੇ ਦਿਨ ਇਹ ਬੇਹੱਦ ਮੰਦਭਾਗੀ ਘਟਨਾ ਘਟੀ ਹੈ, ਜਿੱਥੇ ਵਰਤ ਰੱਖਿਆ ਹੋਇਆ ਸੀ ਮਹਿਲਾਵਾਂ ਦੇ ਵੱਲੋਂ ਤੇ ਇਸੇ ਦੌਰਾਨ ਖੁਸ਼ੀਆਂ ਮਨਾ ਰਹੀਆਂ ਸੀ। ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ ਇੱਕ ਸਮਾਗਮ ਦੇ ਵਿੱਚ ਪਹੁੰਚੀਆਂ ਹੋਈਆਂ ਸੀ। ਇਸੇ ਸਮਾਗਮ ਦੇ ਵਿੱਚ DJ ਚੱਲ ਰਿਹਾ ਸੀ, DJ ਦੇ ਉੱਪਰ ਨੱਚ ਟੱਪ ਰਹੀਆਂ ਹੁੰਦੀਆਂ ਨੇ, ਖੁਸ਼ੀ ਮਨਾ ਰਹੀਆਂ ਹੁੰਦੀਆਂ ਨੇ ਤੇ ਇਸੇ ਦੌਰਾਨ ਮਹਿਲਾ ਜਿਹੜੀ ਇੱਕ ਅਚਾਨਕ ਡਿੱਗ ਜਾਂਦੀ ਹੈ। ਤਪਾ ਮੰਡੀ ਦੀ ਰਹਿਣ ਵਾਲੀ ਇਹ ਮਹਿਲਾ, ਉਨਾਹਠ ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ, ਆਸ਼ਾ ਰਾਣੀ ਇਸ ਦਾ ਨਾਂ ਹੈ ਤੇ ਪਤੀ ਦਾ ਨਾਮ ਤਰਸੇਮ ਲਾਲ ਹੈ, ਜੋ ਇੱਕ